ਰਾਮਪਾਲਪੁਰੀ ਜੀ।
ਹਾਂਜੀ, ਕੀ ਹੋਇਆ ਸੀ ਰਾਤ?
ਰਾਤ ਅਸੀਂ ਲੋਹੜੀ ਦਾ ਮੱਥਾ ਟੇਕ ਰਹੇ ਸੀ ਜੀ ਤੇ ਉੱਥੇ ਹੱਥ ਸੇਕਣ ਲੱਗੇ ਜੀ ਬੈਠ ਕੇ।
ਹੂੰ
ਇੰਨੇ ਵਿੱਚ ਨਾ ਉੱਧਰ ਪਰਾਂ ਹੀ ਗਲੀ ਦੇ ਵਿੱਚ ਉੱਚੀ ਆਵਾਜ਼ ਕਰਕੇ ਸਾਡੇ ਘਰ ਦੇ ਲਾਗ ਟਰੈਕਟਰ ਦੇ ਡੈਕ ਲਾ ਰੱਖਿਆ ਸੀ ਜੀ ਉੱਚੀ ਆਵਾਜ਼ 'ਚ। ਫਿਰ ਮੈਂ ਕਿਹਾ ਉਹਨਾਂ ਨੂੰ ਕਿਹਾ ਲ- ਲੜਾਈ ਬਾਜੀ ਕਰਦੀ ਆ। ਮੈਂ ਸਰਪੰਚ ਨੂੰ ਫੋਨ ਕਰਿਆ ਜੀ, ਸਰਪੰਚ ਨੂੰ ਫੋਨ ਕਰਿਆ, ਸਰਪੰਚ ਨੇ ਉਹਨਾਂ ਨੂੰ ਕਰਤਿਆ। ਉਹ ਫਿਰ ਆਪਣਾ ਟਰੈਕਟਰ ਉਹ ਲੈ ਗਏ ਜੀ ਤੇ ਸਰਪੰਚ ਦਾ ਭਤੀਜਾ ਜੀ ਇੰਦਰਜੀਤ ਦਾ, ਸਾਬਕਾ ਸਰਪੰਚ ਦਾ, ਉਹ ਲੈ ਕੇ ਆ ਗਿਆ ਜੀ ਪੱਜੂ ਆਪਣਾ ਟਰੈਕਟਰ। ਉਹ ਸਰਪੰਚ ਦੇ ਨਾਂ ਹੈ ਟਰੈਕਟਰ। ਉਹਦੇ ਤੇ ਉਹਨੇ ਪੂਰੀ ਆਵਾਜ਼ ਕਰਕੇ ਫੇਰ ਲਾ ਲਿਆ ਡੈਕ ਲਾ ਕੇ ਤੇ ਨੱਚਣ ਲੱਗੇ ਤੇ ਕਹਿੰਦੇ ਹੁਣ ਦਿਖਾ ਰੋਕ ਕੇ। ਸਾਡੇ ਦਰਵਾਜ਼ੇ ਮੂਹਰੇ ਆ ਗਏ ਜੀ। ਦਰਵਾਜ਼ੇ ਮੂਹਰੇ ਆ ਗਏ, ਜਿਸ ਟਾਈਮ ਦਰਵਾਜ਼ੇ ਮੂਹਰੇ ਆ ਗਏ ਜੀ, ਮੇਰਾ ਭਰਾ ਸੀ ਉੱਥੇ। ਮੇਰਾ ਭਰਾ ਉੱਠ ਕੇ ਜਿਸ ਟਾਈਮ ਉਹਨੂੰ ਫੜਨ ਲੱਗਿਆ, ਮੇਰੇ ਭਰਾ ਦਾ ਉਹਨੇ ਮਾਰਿਆ ਜੀ, ਉਹ ਗਲੀ ਦੇ ਵਿੱਚ ਗਿਰ ਗਿਆ। ਜਿਸ ਟਾਈਮ ਗਲੀ ਦੇ ਵਿੱਚ ਗਿਰ ਗਿਆ ਜੀ, ਉਹ ਇੰਦਰਜੀਤ ਸਰਪੰਚ ਜੀ ਸਾਬਕਾ, ਪੱਜੂ ਜੀ ਤੇ ਉਹਦਾ ਮੁੰਡਾ ਸਚਿਨ ਜੀ ਤੇ ਘਾਤੀ ਜੀ ਤੇ ਇੱਕ ਨਿੰਦਰ ਜੀ, ਇਹਨਾਂ ਨੇ ਪੰਜਾਂ ਨੇ ਜੀ ਲੱਤਾਂ ਮਾਰ ਮਾਰ ਕੇ ਮੇਰੇ ਭਰਾ ਦੇ ਛਾਤੀ ਪਾ ਉਹਨੂੰ ਮਾਰ ਦਿਆ ਲੱਤਾਂ ਮੁੱਕੇ ਮਾਰ ਕੇ ਜੀ। ਉਸ
ਤੇ ਹੁਣ ਪੁਲਿਸ ਕਾਰਵਾਈ ਕਰ ਰਹੀ ਹੈ?
ਪੁਲਿਸ ਪੁਲਿਸ ਹਾਲ ਤੱਕ ਜੀ ਕੋਈ ਨਹੀਂ ਕਾਰਵਾਈ ਕਰ ਰਹੀ, ਕੋਈ ਕੋਈ ਨਹੀਂ ਬੰਦਾ ਫੜ ਹੋਇਆ ਜੀ। ਹਾਂ ਜੀ।
ਤੇ ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹ ਕਰਦੇ ਹਾਂ ਜੀ ਵੀ ਜਲਦੀ ਤੋਂ ਜਲਦੀ ਬੰਦੇ ਚੱਕ ਹੋਣ ਜੀ ਇਹ। ਹਾਂ ਜੀ।
ਸੰਸਕਾਰ ਕਰੇਂਗੇ ਤਬ ਤੱਕ?
ਸੰਸਕਾਰ ਜਦ ਤੱਕ ਨਹੀਂ ਕਰਦੇ ਜੀ, ਜਦ ਤੱਕ ਬੰਦੇ ਨਹੀਂ ਚੱਕ ਹੁੰਦੇ ਜੀ। ਹਾਂ ਜੀ। ਪਹਿਲਾਂ ਪਹਿਲਾਂ ਵੀ ਮੇਰੇ ਨਾਲ ਕੁੱਟਮਾਰ ਹੋਈ ਹੈ ਜੀ, ਪਹਿਲਾਂ ਵੀ ਮੇਰੀ ਕੋਈ ਸੁਣਵਾਈ ਨਹੀਂ ਹੋਈ ਜੀ।
ਠੀਕ ਹੈ।
ਆਹ ਦੇਖੋ ਜੀ, ਪਹਿਲਾਂ ਮੈਨੂੰ ਕੁੱਟਿਆ ਮਾਰਿਆ ਜੀ ਅੱਜ ਤੋਂ ਤਿੰਨ ਕੁ ਮਹੀਨੇ ਪਹਿਲਾਂ ਜੀ। ਮੈਂ ਰਿਪੋਰਟ ਲਿਖਾਈ ਵੀ, ਅੱਜ ਤੱਕ ਮੈਨੂੰ ਉਹ ਰਿਪੋਰਟ ਦਾ ਕੁਝ ਨਹੀਂ ਪਤਾ। ਪਹਿਲਾਂ ਮੈਂ ਛੇ ਫੇਸ ਦਾਖਲ ਰਿਹਾ ਜੀ, ਛੇ ਫੇਸ ਵਾਲਿਆਂ ਨੇ ਮੈਨੂੰ ਬੱਤੀ ਜੀ ਦਾਖਲ ਕਰ- ਕਰ ਦਿਆ ਜੀ, ਨਾ ਪੀ ਪੀਜੀਆਈ ਪੀਜੀਆਈ ਦਾਖਲ ਕਰਦਾ ਜੀ। ਮੈਂ ਪੀਜੀਆਈ ਰਿਹਾ ਜੀ, ਫਿਰ ਪੀਜੀਆਈ ਮੇਰਾ ਇਲਾਜ ਹੋਇਆ ਜੀ। ਮੇਰੇ ਤੇ ਪਰਚਾ ਦੇ ਦਿਆ ਪੁਲਿਸ ਵਾਲਿਆਂ ਨੇ, ਮੇਰੀ ਕੋਈ ਸੁਣਵਾਈ ਨਹੀਂ ਹੋਈ ਜੀ ਉਸ ਟਾਈਮ। ਮੈਂ ਉਨੇ ਦਿਨੇ ਘਰ ਤੋਂ ਬਾਹਰ ਰਿਹਾ ਜਦ ਤੱਕ ਮੇਰੀ ਜ਼ਮਾਨਤ ਨਹੀਂ ਹੋਈ ਜੀ। ਮੈਂ ਜਿਹੜੀ ਦਰਖਾਸਤ ਦੇਈ ਆ, ਮੈਨੂੰ ਈਵ ਤੱਕ ਨਹੀਂ ਪਤਾ ਲੱਗਿਆ ਉਹਦੇ 'ਤੇ ਕੋਈ ਕਾਰਵਾਈ ਹੋਈ ਹੈ ਕਿ ਨਹੀਂ ਹੋਈ ਹੈ।
ਤੇ ਕੋਈ ਲੜਾਈ ਦੀ ਸੀਸੀਟੀਵੀ ਹੈਗੀ ਕੋਈ ਕੁਛ?
ਸੀਸੀਟੀਵੀ ਦੋ ਲੱਗੇ ਵੀ ਸੀ ਉੱਥੇ ਕੈਮਰੇ ਜੀ, ਉਹ ਪੁਲਿਸ ਵਾਲੇ ਲੈ ਗਏ ਜੀ। ਹਾਂ ਜੀ, ਉਹਨਾਂ ਕੋਲੇ ਆ ਜੀ।
ਅੱਛਾ, ਉਹਨਾਂ ਕੋਲ?
ਹਾਂ ਜੀ।
ਚਲੋ ਠੀਕ, ਚਲੋ। ਇੱਕ ਕਤਲ ਹੋਇਆ, ਉਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ ਤੇ ਹੁਣ ਇਸ ਮਾਮਲੇ 'ਚ ਕੋਈ ਅਰੈਸਟ ਹੋਈ ਹੈ?
ਜੀ। ਹਾਂਜੀ, ਬੇਸਿਕਲੀ ਇਹ ਇੱਕ ਰਾਮ ਰਾਮਪਾਲ ਪੁਰੀ ਹੈ, ਜਿਹਨੇ ਦੇ ਦੀ ਸਟੇਟਮੈਂਟ 'ਤੇ ਅਸੀਂ ਮੁਕੱਦਮਾ ਨੰਬਰ ਚੌਦਾਂ ਡੇਟਡ ਚੌਦਾਂ ਇੱਕ ਪੱਚੀ ਅੰਡਰ ਸੈਕਸ਼ਨ ਇੱਕ ਸੌ ਤਿੰਨ ਦੀ ਦੋ B N S P S Sohana ਦਰਜ ਕੀਤਾ ਹੈ, ਜਿਹਦੇ ਜਿਹਨੇ ਅਲੈਜ ਕੀਤਾ ਵੀ ਉਹਨਾਂ ਉਹਨੂੰ ਇਹ ਚਾਰ ਪੰਜ ਵਿਅਕਤੀਆਂ ਨੇ, ਨਿੰਦਰ ਨਰਿੰਦਰ ਨਿੰਦੀ, ਇੰਦਰਪ੍ਰੀਤ ਸਿੰਘ, ਸਚਿਨ ਅਤੇ ਪ੍ਰਵਜਲ ਅਤੇ ਜਸਵਿੰਦਰ ਪੁਰੀ ਨੇ, ਸਾਰਿਆਂ ਨੇ ਕੀ ਕਹਿੰਦੇ ਆਪਣੇ ਲੜਾਈ ਝਗੜਾ ਕੀਤਾ ਤੇ ਲੜਾਈ ਝਗੜੇ ਦੇ ਦੌਰਾਨ ਉਹਨੂੰ ਅ, ਕੀ ਕਹਿੰਦੇ ਉਹਦੀ ਮੌਤ ਹੋਈ ਹੈ।
ਸਰ, ਵਜ੍ਹਾ ਰੰਜਿਸ਼ ਕੀ ਰਹੀ ਇਹਦੇ 'ਚ?
ਇਹ ਇਹ ਜਿਹਦੇ ਉਹਦੇ ਦੱਸਣ ਮੁਤਾਬਕ ਅਜੇ ਫਿਲਹਾਲ ਅ, ਕੋਈ ਕਮਿਸ਼ਨ ਦਾ ਰੌਲਾ ਸੀ, ਜਿਹੜੀ ਕਿਸੇ ਪ੍ਰਾਪਰਟੀ ਵੇਚੀ ਸੀ ਤੇ ਪ੍ਰਾਪਰਟੀ ਦੇ ਕਮਿਸ਼ਨ ਦਾ ਰੌਲਾ ਸੀਗਾ।
ਪਰ ਉਹ ਕਹਿੰਦੇ ਵੀ ਡੈਕ ਲੱਗਿਆ ਸੀ ਲੋਹੜੀ ਦੇ ਉੱਤੇ, ਪ੍ਰੋਗਰਾਮ ਸੀ, ਉਹਨਾਂ ਨੇ ਬੰਦ ਕਰਾਉਣ ਨੂੰ ਕਿਹਾ। ਸਾਬਕਾ ਸਰਪੰਚ ਨੂੰ ਵੀ ਕਹਿੰਦੇ ਕਿ ਅਸੀਂ ਇਹ ਕਹਿੰਦੇ ਉਹ ਬੰਦ ਕਰਾਉਣ ਨੂੰ ਲੈ ਕੇ ਕਹਿੰਦੇ ਰੌਲਾ ਪਿਆ।
ਹਾਂ, ਇਹ ਵੀ ਗੱਲ ਅ, ਕੀ ਕਹਿੰਦੇ ਉਹਦੇ ਵਿੱਚ ਅ, ਦੱਸੀ ਹੈ ਵੀ ਕੀ ਕਹਿੰਦੇ ਵੀ ਉਹਨਾਂ ਨੇ ਉੱਚੀ ਉੱਚੀ ਗੁਆਂਢੀਆਂ ਨੇ ਡੈਕ ਲਾਇਆ ਹੋਇਆ ਸੀਗਾ, ਜਿਹਦੇ ਉਹਨਾਂ ਨੇ ਰੋਕ ਕੇ ਅ, ਰੋਕਿਆ ਤੇ ਪਰ ਉੱਥੇ ਇਹਨਾਂ ਦਾ ਆਪਸ 'ਚ ਝਗੜਾ ਹੋਇਆ ਸਟੇਟਮੈਂਟ ਮੁਤਾਬਕ, ਤੇ ਜਿਹਦੀ ਬੰਦੇ ਨੂੰ ਜਦੋਂ ਲੈ ਕੇ ਗਏ ਤੇ ਉਹਦੀ ਡੈਥ ਹੋ ਗਈ ਸੀਗੀ।
ਸਰ, ਇਹ ਕੋਈ ਚਾਕੂ ਚੁੱਕੂ ਚੱਲੇ ਜਾਂ ਵੈਸੀ ਥੱਪੜ ਥੱਪੜੀ ਦੇ ਵਿੱਚ ਹੋਈ?
ਇਹ ਫਿਲਹਾਲ ਅ, ਇਹ ਇਹਦੀ ਜਿਹੜੀ ਜ਼ਿਆਦਾ ਕਲੈਰਿਟੀ ਹੈ, ਅ, ਮਤਲਬ ਅਜੇ ਫਿਸਟ ਬਲੋ ਨਾਲ ਹੀ, ਮਤਲਬ ਮੁੱਕੇ ਅ, ਨਾਲ ਹੀ, ਮੁੱਕਿਆਂ ਨਾਲ ਲੜ- ਲੜਾਈ ਝਗੜਾ ਹੋਇਆ ਵੀ ਅ, ਇੱਕ ਦੂਜੇ ਦੇ ਮੁੱਕੇ ਮੱਕੇ ਮਾਰੇ ਆ, ਜਿਹਦੇ ਨਾਲ ਉਹ ਹੈ।
ਤੇ ਹੁਣ ਅਰੈਸਟ ਹੋਇਆ ਇਹਦੇ ਵਿੱਚ ਕੋਈ?
ਹਾਂਜੀ, ਇਹਦੇ ਵਿੱਚ ਨਰਿੰਦਰ ਨਿੰਦੀ ਨੂੰ ਨਿੰਦਰ ਨੂੰ ਅਸੀਂ ਅਰੈਸਟ ਕੀਤਾ ਹੈ।
ਸਾਬਕਾ ਸਰਪੰਚ ਵੀ ਇਹਦੇ ਵਿੱਚ ਨਾਮਜ਼ਦ?
ਹਾਂ, ਇੰਦਰਜੀਤ ਦਾ ਵੀ ਨਾਮ ਇਹਦੇ ਵਿੱਚ ਹੈ।
ਸਰ, ਕਿੰਨੇ ਕੁ ਬੰਦੇ ਜ਼ਖਮੀ ਆ ਹੋਰ?
ਨਹੀਂ, ਇਹ ਇਹੀ ਅ, ਕੀ ਕਹਿੰਦੇ ਮੇਨ ਜ਼ਖਮੀ ਹੈ ਜ- ਅ, ਜਿਹੜਾ ਜਿਹਦੀ ਡੈਥ ਹੋ ਚੁੱਕੀ ਹੈ।
ਫਰਾਰ ਨੇ, ਇਹਨਾਂ ਦੀ ਤਲਾਸ਼ ਕੀਤੀ ਜਾ ਰਹੀ ਹੈ।
ਹਾਂ, ਉਹਨਾਂ ਦੇ ਅਸੀਂ ਅ, ਜਿਹੜੇ ਦੋਸ਼ੀ ਫਰਾਰ ਹੈ, ਉਹਨਾਂ ਦੀ ਛੇਤੀ ਅਸੀਂ ਅਰੈਸਟ ਕਰ ਲਾਂਗੇ।